ਸੰਤ ਸਮਾਗਮ ਤੇ ਵਿਸ਼ਾਲ ਭੰਡਾਰਾ ਡੇਰਾ ਟੇਢਾ ਪੀਰ ਪਿੰਡ ਕਰਨੈਲ ਗੜ੍ਹਸ਼ੰਕਰ ਵਿਖੇ ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਮਨਾਇਆ ਜਾਵੇਗਾ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਇਸ ਦਰਬਾਰ ਦੇ ਸੇਵਾਦਾਰ ਪ੍ਰੀਤੀ ਮਾਈ ਉਰਫ ਬਾਮਦੇਵ ਮੁਨੀ ਮਹਾਰਾਜ ਨੇ ਦੱਸਿਆ ਹੈ ਕਿ ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਅਖਾੜਾ ਕਿੰਨਰ ਅਖਾੜਾ। ਅਸੀਂ ਸੁੰਦਰ ਮੁਨੀ ਦੇ ਬੋਰੀ ਵਾਲੇ ਮਹਾਰਾਜ ਦੇ ਧਾਮ ਤੋਂ ਬੋਲਦੇ ਆ, ਪ੍ਰੀਤੀ ਮੁਨੀ ਜੀ। ਦੋ ਹਜ਼ਾਰ ਛੱਬੀ ਇੱਕ ਜਨਵਰੀ ਦਿਨ ਵੀਰਵਾਰ ਬੋਰੀ ਵਾਲੇ ਮਹਾਰਾਜ ਦਾ ਜਨਮ ਦਿਨ ਮਨਾ ਰਹੇ ਆ ਤੇ ਉੱਥੇ ਵਿਸ਼ੇਸ਼ ਭੰਡਾਰਾ ਤੇ ਸੰਤ ਸਮਾਗਮ ਤੇ ਹੋ ਰਿਹਾ ਔਰ ਸਾਰਿਆਂ ਨੂੰ ਬੇਨਤੀ ਹੈ ਕਿ ਸੰਤ ਸਮਾਗਮ ਔਰ ਵਿਸ਼ਾਲ ਭੰਡਾਰੇ ਵਿੱਚ ਪਹੁੰਚੋ ਤੇ ਸੰਗਤਾਂ ਆ ਕੇ ਸ- ਇਹ ਸੰਤਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਮਹਾਂਪੁਰਸ਼ ਪਹੁੰਚ ਰਹੇ ਆ, ਫਕੀਰ ਪਹੁੰਚ ਰਹੇ ਆ, ਸੰਤ ਪਹੁੰਚ ਰਹੇ ਆ। ਗੁਜਰਾਤ, ਦਿੱਲੀ, ਬੰਬਈ, ਬੜੇ ਦੂਰੋਂ ਦੂਰੋਂ ਸੰਤ ਵੀ ਆ ਰਹੇ ਆ ਤੇ ਸਭ ਦੇ ਉੱਥੇ ਅ, ਬੋਰੀ ਵਾਲੇ ਮਹਾਰਾਜ ਦੇ ਆ ਕੇ ਰੌਣਕ ਵਧਾਵੋ। ਬੋਰੀ ਵਾਲਾ ਮਹਾਰਾਜ ਤੁਹਾਡੇ ਘਰ ਦੀ ਰੌਣਕ ਵਧਾਵੇ, ਸਭ ਨੂੰ ਖੁਸ਼ੀਆਂ ਦੇਵੇ। ਦੇਸ਼ੋਂ ਵਿਦੇਸ਼ ਸੰਗਤ ਬੈਠੀ ਹੈ, ਉਹਨਾਂ ਨੂੰ ਵੀ ਰੱਬ ਖੁਸ਼ੀਆਂ ਦੇਵੇ। ਹਰ ਹਰ ਮਹਾਦੇਵ, ਸ਼ਿਵ ਸ਼ੰਕਰ।
ਜੈ ਹੋ।